ਹਾਂਜੀ ਦੋਸਤੋ, ਇੱਕ ਵਾਰੀ ਕੋਈ ਅੰਨ੍ਹਾ ਭਿਖਾਰੀ ਸੀ ਜਿਹੜਾ ਹਰ ਰੋਜ਼ ਸੜਕ ਦੇ ਕਿਨਾਰੇ ਖੜ੍ਹ ਕੇ ਭੀਖ ਮੰਗਦਾ ਹੁੰਦਾ ਸੀ। ਤਾਂ ਜਿਵੇਂ ਰੋਜ਼ਾਨਾ ਉਹਦਾ ਇਹੀ ਕੰਮ ਸੀ ਵੀ ਸੁਬਾਹ ਆ ਜਾਂਦਾ, ਸ਼ਾਮ ਤੱਕ ਉਹ ਭੀਖ ਮੰਗਦਾ। ਤਾਂ ਕੋਈ 1 ਰੁਪਏ ਦਿੰਦਾ ਉਹਨੂੰ, ਕੋਈ 2 ਦਿੰਦਾ, ਕੋਈ 5 ਦਿੰਦਾ। ਯਾਨੀ ਕਿ ਵੱਧ ਤੋਂ ਵੱਧ 5 ਰੁਪਏ ਹੱਦ ਸੀ ਜਿਹੜੇ ਲੋਕ ਉਹਨੂੰ ਭੀਖ ਦੇ ਰੂਪ 'ਚ ਉਹਨੂੰ ਦਾਨ ਦਿੰਦੇ ਸੀ। ਤਾਂ ਉਹ ਜਿਹੜਾ ਅੰਨ੍ਹਾ ਭਿਖਾਰੀ ਸੀ, ਉਹਨੂੰ ਦਿਸਦਾ ਤਾਂ ਹੈ ਨਹੀਂ ਸੀ, ਤਾਂ ਕਾਫੀ ਟਾਈਮ ਤੋਂ ਮੰਗ ਰਿਹਾ ਸੀ। ਤਾਂ ਉਹਦੇ ਹੱਥਾਂ ਨਾਲ ਉਹ ਪਛਾਣ ਕਰ ਲੈਂਦਾ ਸੀ ਨੋਟਾਂ ਦੀ ਵੀ ਕੌਣ 1 ਰੁਪਇਆ ਕੋਈ ਦੇ ਗਿਆ, ਫਿਰ 2 ਰੁਪਏ ਦੇ ਗਿਆ ਜਾਂ 5। ਤਾਂ ਉਹਨੂੰ ਆਪਦੇ ਹੱਥਾਂ ਵਿੱਚ ਦੇਖ ਕੇ ਜਦੋਂ ਨੋਟ ਨੂੰ ਚੈੱਕ ਕਰਦਾ ਤਾਂ ਉਹਨੂੰ ਪਤਾ ਲੱਗ ਜਾਂਦਾ ਵੀ ਇਹ ਕਿੰਨੇ ਦਾ ਨੋਟ ਆ, ਵੀ ਕਿੰਨੇ ਰੁਪਏ ਕੋਈ ਦਾਨ ਦੇ ਕੇ ਗਿਆ। ਉਸ ਤੋਂ ਬਾਅਦ ਉਹ ਉਮੀਦ ਵੀ ਨਹੀਂ ਕਰ ਸਕਦਾ ਸੀ, ਕਿਉਂਕਿ ਉਹਨੂੰ ਪਤਾ ਸੀ ਵੀ ਲੋਕ ਇਦੋਂ ਵੱਧ ਕੋਈ ਦਿੰਦਾ ਨਹੀਂਗਾ। ਤਾਂ ਇੱਕ ਦਿਨ ਕੀ ਹੋਇਆ, ਕੋਈ ਅਮੀਰ ਵਿਅਕਤੀ ਉੱਥੋਂ ਦੀ ਲੰਘਿਆ, ਤਾਂ ਉਹਨੇ ਉਹ 'ਤੇ ਤਰਸ ਕੀਤਾ ਤੇ ਉਹਨੂੰ 100 ਰੁਪਏ ਦਾ ਨੋਟ ਆ ਜਿਹੜਾ ਉਹਨੇ ਭਿਖਾਰੀ ਨੂੰ ਦਾਨ ਦੇ ਦਿੱਤਾ, ਯਾਨੀ ਕਿ ਉਹਦੇ ਹੱਥ ਦੇ ਵਿੱਚ 100 ਦਾ ਨੋਟ ਦੇ ਦਿੱਤਾ। ਤਾਂ ਭਿਖਾਰੀ ਨੇ 100 ਦਾ ਨੋਟ ਜਦੋਂ ਆਪਦੇ ਹੱਥ 'ਚ ਫੜਿਆ, ਉਹਨੂੰ ਨੋਟ ਵੱਡਾ ਲੱਗਿਆ। ਤਾਂ ਕਿਉਂਕਿ ਉੱਥੋਂ ਤੱਕ ਉਹਦੀ ਉਮੀਦ ਨਹੀਂ ਸੀ, ਉਹ ਸੋਚ ਹੀ ਨਹੀਂ ਸਕਦਾ ਸੀ ਵੀ ਕੋਈ ਉਹਨੂੰ 100 ਰੁਪਏ ਵੀ ਦਾਨ ਦੇ ਜੂਗਾ। ਤਾਂ ਉਸਨੇ ਉਸ ਨੂੰ ਨੋਟ ਨੂੰ, 100 ਦੇ ਨੋਟ ਨੂੰ ਇੱਕ ਕਾਗਜ਼ ਦਾ ਟੁਕੜਾ ਸਮਝ ਕੇ ਉਹਨੇ ਸੋਚਿਆ ਵੀ ਕੋਈ ਬੰਦਾ ਮੈਨੂੰ ਮਜ਼ਾਕ ਦੇ ਵਿੱਚ ਕਾਗਜ਼ ਦਾ ਟੁਕੜਾ ਦੇ ਗਿਆ। ਤਾਂ ਉਹਨੇ ਕਾਗਜ਼ ਦਾ ਟੁਕੜਾ ਸਮਝ ਕੇ 100 ਦਾ ਨੋਟ ਆ ਜਿਹੜਾ ਸੜਕ 'ਤੇ ਉਹ ਸੁੱਟਤਾ। ਤਾਂ ਇਹ ਚੀਜ਼ ਸਾਹਮਣੇ ਖੜ੍ਹਾ ਕੋਈ ਬੰਦਾ ਦੇਖੀ ਜਾਂਦਾ ਸੀ। ਤਾਂ ਉਹ ਬੰਦੇ ਨੇ ਆ ਕੇ 100 ਦਾ ਨੋਟ ਚੁੱਕਿਆ ਤੇ ਉਸ ਭਿਖਾਰੀ ਨੂੰ ਫੜਾਇਆ ਤੇ ਨਾਲੇ ਦੱਸਿਆ ਵੀ ਇਹ ਕੋਈ ਭਲਾ ਪੁਰਸ਼ ਸੀਗਾ ਜਿਹਨੇ ਤੇਰੇ 'ਤੇ ਤਰਸ ਕਰਕੇ ਤੈਨੂੰ 100 ਦਾ ਨੋਟ ਆ ਜਿਹੜਾ ਉਹ ਦਾਨ ਦੇ ਵਿੱਚ ਦਿੱਤਾ ਗਾ। ਤਾਂ ਭਿਖਾਰੀ ਨੂੰ ਆਪਣੇ ਆਪ 'ਤੇ ਬੜਾ ਉਹਨੂੰ ਮਹਿਸੂਸ ਵੀ ਹੋਇਆ ਵੀ ਮੈਂ ਤਾਂ ਦੇਖੋ 100 ਦਾ ਨੋਟ ਗਵਾ ਲਿਆ ਸੀ, ਤੇ ਉਸ ਬੰਦੇ ਦਾ ਉਹਨੇ ਧੰਨਵਾਦ ਵੀ ਕੀਤਾ। ਤਾਂ ਇਹ ਤੋਂ ਕਹਿੰਦੇ ਵੀ ਸਿੱਖਿਆ ਇਹ ਮਿਲਦੀ ਆ ਵੀ ਸਾਨੂੰ ਕਈ ਵਾਰੀ ਸਾਡੀ ਉਮੀਦ ਤੋਂ ਕਿਤੇ ਜ਼ਿਆਦਾ ਵੱਧ ਕੇ, ਜਿੱਥੋਂ ਤੱਕ ਕਿ ਅਸੀਂ ਸੋਚ ਵੀ ਨਹੀਂ ਸਕਦੇ, ਸਾਡੀ ਉਮੀਦ ਹੀ ਨਹੀਂ ਹੁੰਦੀ ਵੀ ਉਹ ਚੀਜ਼ ਸਾਨੂੰ ਮਿਲ ਜਾਂਦੀ ਹੈ, ਪਰ ਸਾਡੇ ਵਿੱਚ ਉਸ ਚੀਜ਼ ਨੂੰ ਸਵੀਕਾਰ ਕਰਨ ਦਾ ਮਾਦਾ ਨਹੀਂ ਹੁੰਦਾ।